ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News, ਮੈਂ ਤੁਹਾਡੇ ਨਾਲ ਜਸਪ੍ਰੀਤ ਸਿੰਘ ਅਸ਼ਕ। ਇਸ ਸਮੇਂ ਅਸੀਂ Sukhna Lake ਤੇ ਮੌਜੂਦ ਆ Chandigarh ਦੇ ਵਿੱਚ। Chandigarh ਵਾਸੀਆਂ ਨੂੰ ਥੋੜੀ ਰਾਹਤ ਜ਼ਰੂਰ ਮਿਲੀ ਆ ਠੰਡ ਤੋਂ, ਕਿਉਂਕਿ ਅੱਜ ਜਿਹੜਾ ਥੋੜਾ ਸਨੀ ਡੇ ਆ। ਹਾਲਾਂਕਿ ਜਿਹੜੀ ਧੁੰਦ ਆਲੇ ਦੁਆਲੇ ਨਜ਼ਰ ਆ ਰਹੀ ਆ, ਪਰ ਇੱਥੇ ਮੌਸਮ ਥੋੜਾ ਚੰਗਾ ਨਜ਼ਰ ਆ ਰਿਹਾ, ਲੋਕ ਮੌਸਮ ਦਾ ਨਜ਼ਾਰਾ ਲੈਂਦੇ ਨਜ਼ਰ ਆ ਰਹੇ ਨੇ। ਪਰ ਉਹੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਅਗਲੇ ਦੋ ਦਿਨ ਲਈ ਔਰੇਂਜ ਅਲਰਟ ਹੈ ਤੇ ਉਸ ਤੋਂ ਅੱਗੇ ਯੈਲੋ ਅਲਰਟ ਜਿਹੜਾ ਮੌਸਮ ਵਿਭਾਗ ਵੱਲੋਂ ਦਿੱਤਾ ਗਿਆ ਹੈ, ਯਾਨੀ ਕਿ ਪੰਜਾਬ ਦੇ ਵਿੱਚ ਰਾਹਤ ਨਹੀਂ ਮਿਲੇਗੀ, ਠੰਡ ਵੱਧਦੀ ਜਾਵੇਗੀ। ਕੇਵਲ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਹੋਰ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਥੋੜੀ ਧੁੱਪ ਨਜ਼ਰ ਆ ਸਕਦੀ ਆ, ਪਰ ਜਿੰਨੇ ਹੀ ਬਾਰਡਰ ਨਾਲ ਸੜਕ ਦੇ ਇਲਾਕੇ ਨੇ, ਜਿਵੇਂ ਕਿ ਅੰਮ੍ਰਿਤਸਰ ਹੋ ਗਿਆ, ਜਿਹੜਾ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਬਠਿੰਡਾ ਹੋ ਗਿਆ, ਪਠਾਨਕੋਟ, ਇਹ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਆ ਉਹ ਠੰਡ ਕਾਫੀ ਜ਼ਿਆਦਾ ਰਹੇਗੀ, ਠੰਡ ਵੱਧਦੀ ਜਾਵੇਗੀ ਅਗਲੇ ਤਿੰਨ ਦਿਨ ਤੱਕ ਤੇ ਸੀਤ ਲਹਿਰ ਚੱਲਣ ਦਾ ਵੀ ਜਿਹੜਾ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ, ਜਿਸ ਨਾਲ ਠੰਡ ਹੋਰ ਵੱਧ ਸਕਦੀ ਆ। ਪਰ ਇੱਥੇ ਲੇਕ ਦੇ ਨਜ਼ਾਰੇ ਤੁਹਾਨੂੰ ਦਿਖਾਉਂਦੇ ਆ। Chandigarh ਦੇ ਵਿੱਚ ਲੇਕ ਦੇ ਉੱਤੇ ਮੌਸਮ ਥੋੜਾ ਸਨੀ ਹੋਣ ਕਰਕੇ ਜਿਹੜੇ ਲੋਕ ਨੇ ਉਹ ਇਸ ਮੌਸਮ ਨੂੰ ਇੰਜੋਏ ਕਰਦੇ ਨਜ਼ਰ ਆ ਰਹੇ ਆ, ਇਸ ਮੌਸਮ ਦਾ ਮਜ਼ਾ ਲੈਂਦੇ ਨਜ਼ਰ ਆ ਰਹੇ ਨੇ, ਮੌਸਮ ਨੂੰ ਜਿਹੜਾ ਮਾਣਦੇ ਨਜ਼ਰ ਆ ਰਹੇ ਆ, ਕਿਉਂਕਿ ਠੰਡ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਬਹੁਤ ਹੈ। ਪੰਜਾਬ ਦੇ ਵਿੱਚ ਧੁੱਪ ਨਹੀਂ ਨਜ਼ਰ ਆ ਰਹੀ, ਇੱਥੋਂ ਤੱਕ ਕਿ ਜਿਹੜਾ ਸੀਲਨ ਵੀ ਬਹੁਤ ਜ਼ਿਆਦਾ ਹੈ, ਧੁੰਦ ਵੀ ਜ਼ਿਆਦਾ ਹੈ। ਪਰ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਕੇਵਲ ਇਹ ਰਾਹਤ ਜਿਹੜੀ ਅਗਲੇ ਤਿੰਨ ਦਿਨ ਤੱਕ ਦੀ ਜਿਹੜੀ ਹੈ ਉਹ ਜ਼ਿਆਦਾ ਠੰਡ ਤੋਂ ਬਾਅਦ ਵੀ ਜਿਹੜੀ ਰਾਹਤ ਨਹੀਂ ਮਿਲੇਗੀ, ਕਿਉਂਕਿ ਉਸ ਤੋਂ ਬਾਅਦ ਅੱਠ ਤਰੀਕ ਨੂੰ ਬਰਸਾਤ ਆਉਣ ਦੇ ਨਾਲ ਜਿਹੜਾ ਕੋਹਰਾ ਯਾਨੀ ਕਿ ਧੁੰਦ ਤਾਂ ਜਿਹੜੀ ਜ਼ਰੂਰ ਘਟੇਗੀ, ਪਰ ਧੁੰਦ ਤੋਂ ਬਾਅਦ ਫਿਰ ਜਿਹੜਾ ਆ ਠੰਡ ਹੋਰ ਵੱਧ ਜਾਵੇਗੀ ਤੇ ਕੋਹਰਾ ਵੀ ਹੋਰ ਸੰਘਣਾ ਹੋ ਸਕਦਾ ਆ। ਸੋ ਇਹ ਅਲਰਟ ਮੌਸਮ ਵਿਭਾਗ ਦਾ ਪੰਜਾਬ ਲਈ। ਪਰ ਇਸ ਸਮੇਂ Chandigarh ਲੇਕ ਤੇ ਤੁਹਾਨੂੰ ਦਿਖਾ ਰਹੇ ਹਾਂ ਮੌਸਮ ਕਿ ਕਿਸ ਤਰੀਕੇ ਦਾ ਹੈ। ਬੜਾ ਜਿਹੜਾ ਵਧੀਆ ਮੌਸਮ ਹੈ, ਹਲਕੀ ਧੁੱਪ ਵੀ ਨਿਕਲ ਆ ਰਹੀ ਹੈ, ਠੰਡਕ ਜ਼ਰੂਰ ਹੈ, ਟੈਂਪਰੇਚਰ ਵੀ ਜਿਹੜਾ ਡਾਊਨ ਹੈ, ਠੰਡ ਵੀ ਹੈ, ਪਰ ਇਸ ਦੇ ਨਾਲ ਨਾਲ ਜਿਹੜਾ ਆ ਲੋਕ ਇੱਥੇ ਇੰਜੋਏ ਕਰਦੇ ਉਹ ਨਜ਼ਰ ਆ ਰਹੇ ਨੇ, ਆਨੰਦ ਮਾਣਦੇ ਨਜ਼ਰ ਆ ਰਹੇ ਆ। ਤੇ ਇਹ ਇਸ ਸਮੇਂ ਦਾ ਮੌਸਮ ਹੈ ਇੱਥੇ Chandigarh ਦਾ ਤੇ ਬੜਾ ਸਨੀ ਮੌਸਮ ਹੈ, ਤਾਂ ਹੀ ਲੋਕ ਜਿਹੜੇ ਅੱਜ ਘਰਾਂ ਤੋਂ ਬਾਹਰ ਨਿਕਲੇ ਨੇ। ਹਾਲਾਂਕਿ ਹੁਣ ਟੈਂਪਰੇਚਰ ਆ ਜਿਹੜਾ ਥੋੜ੍ਹਾ ਜਿਹਾ ਜ਼ਰੂਰ ਅੱਜ ਜਿਹੜਾ ਵਧਿਆ ਆ, ਕੇਵਲ ਦੋ ਕੁ ਡਿਗਰੀ ਦਾ ਫਰਕ ਪਿਆ ਆ, ਗਿਆਰਾਂ ਤੋਂ ਜਿਹੜਾ ਤੇਰਾਂ ਹੋਇਆ ਆ, ਪਰ ਠੰਡ ਤੇ ਹਵਾ ਜਿਹੜੀ ਆ, ਹਵਾ 'ਚ ਠੰਡਕ ਓਨੀ ਮਹਿਸੂਸ ਜਿਹੜੀ ਕੀਤੀ ਜਾ ਸਕਦੀ ਆ, ਕਿਉਂਕਿ ਲੇਕ ਦੇ ਨਾਲ ਨਾਲ ਜੇ ਆਲੇ ਦੁਆਲੇ ਪਹਾੜੀਆਂ ਦੀ ਗੱਲ ਕੀਤੀ ਜਾਵੇ, ਉੱਥੇ ਓਨੀ ਓ ਸੰਘਣੀ ਜਿਹੜੀ ਆ ਉਹ ਧੁੰਦ ਨਜ਼ਰ ਆ ਰਹੀ ਹੈ ਇਸ ਮੌਸਮ ਦੇ ਵਿੱਚ। ਸੋ ਲੋਕ ਫਿਰ ਵੀ ਇੰਜੋਏ ਕਰ ਰਹੇ ਨੇ, ਇਸ ਮੌਸਮ ਨੂੰ ਮਾਣ ਰਹੇ ਨੇ, ਠੰਡ ਦਾ ਨਜ਼ਾਰਾ ਲੈ ਰਹੇ ਨੇ। ਇਹ Sukhna Lake Chandigarh ਦਾ ਨਜ਼ਾਰਾ ਹੈ ਜਿਹੜਾ ਜਿੱਥੇ ਤੁਸੀਂ ਇਸ ਸਮੇਂ ਇਹ ਵਿਊ ਦੇਖ ਰਹੇ ਹੋ। ਹਲਕੀ ਧੁੱਪ ਦੇ ਬਾਅਦ ਲੋਕ ਠੰਡ ਤੋਂ ਥੋੜ੍ਹੀ ਰਾਹਤ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਇਸ ਸਮੇਂ ਲੇਕ ਦੀਆਂ। ਬਹੁਤ ਸਾਰੇ ਲੋਕ ਨੇ, ਉਹਨਾਂ ਨਾਲ ਚਰਚਾ ਵੀ ਕਰਾਂਗੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੇ ਸਰ, ਕੀ ਕਹਿੰਦੇ ਹੋ ਠੰਡ ਨੂੰ ਲੈ ਕੇ? ਅੱਜ ਥੋੜ੍ਹਾ ਜਿਹਾ ਰਾਹਤ ਜ਼ਰੂਰ ਨਜ਼ਰ ਆਏ ਧੁੱਪ 'ਚ, ਕੀ ਕਹੋਗੇ?
नहीं, बहुत अच्छा मौसम है।
ਹੂੰ
सर्दी का कोई ऐसा किसी भी असर नहीं है।
ਹੂੰ
बहुत अच्छा मौसम है, बहुत अच्छा लग रहा है।
ਮਤਲਬ ਇੰਜੋਏ ਕਰ ਰਹੇ ਹੋ?
जय।
ਜੀ, ਸੋ ਇੰਜੋਏ ਕਰਦੇ ਨਜ਼ਰ ਆ ਰਹੇ ਨੇ ਲੋਕ ਤੇ ਇੱਕ ਇੱਕ ਕਰਕੇ ਜਿਹੜਾ ਗੱਲਾਂ ਕਰਦੇ ਆ ਆਪਾਂ ਇੱਥੇ ਜਿਹੜੇ ਲੋਕ ਪਹੁੰਚੇ ਹੋਏ ਨੇ ਉਹਨੂੰ। क्या ठंड के बारे में क्या बोलो, कैसा है मौसम?
सर बढ़िया है मौसम तो।
हम्म आज थोड़ी धूप का कुछ फायदा हो रहा है?
सर वैसे तो काम आए थे Chandigarh तो <laughs> Sukhna Lake तो आना ही आना था फिर।
हम्म तो आज धूप है यहाँ पे। वैसे कहाँ से हो आप?
सर हिसार से।
हिसार से।
हाँ जी।
तो मौसम सही लग रहा है यहाँ?
मौसम तो बिल्कुल बढ़िया है जी।
ਸੋ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਜਿਹੜੇ ਲੋਕ ਆਏ ਹੋਏ ਨੇ ਤੇ ਮੌਸਮ ਦਾ ਆਨੰਦ ਮਾਣਦੇ ਨਜ਼ਰ ਆ ਰਹੇ ਨੇ। ਮੌਸਮ ਨੂੰ ਹੀ ਚਰਚਾ ਕਰ ਰਹੇ ਹਾਂ। ਸਰ, ਕੀ ਕਹੋਗੇ ਮੌਸਮ ਨੂੰ ਲੈ ਕੇ, ਕਿਉਂਕਿ ਲਗਾਤਾਰ ਠੰਡ ਪੈ ਰਹੀ ਸੀ ਪਰ ਅੱਜ ਥੋੜੀ ਧੁੱਪ ਨਜ਼ਰ ਆ ਰਹੀ ਹੈ?
ਹਾਂਜੀ, ਬਹੁਤ ਧੁੱਪ ਆ, ਬਹੁਤ ਨਜ਼ਾਰੇ ਲੁੱਟ ਰਹੇ ਆ।
ਹੂੰ
ਹਾਂਜੀ, ਬਹੁਤ ਹੋਣੀ ਚਾਹੀਦੀ ਆ, ਨਹੀਂ ਤਾਂ ਬਿਮਾਰੀਆਂ ਪੈਣ ਦਾ ਬਹੁਤ ਖਤਰਾ ਹੈ।
ਹੂੰ
ਠੰਡ 'ਚ ਐਕਸੀਡੈਂਟ ਬਹੁਤ ਹੁੰਦੇ, ਧੁੰਦ ਕਰਕੇ ਦਿਖਦਾ ਨਹੀਂ ਹੈਗਾ।
ਹੂੰ
ਕਿ ਇਹ ਧੁੱਪ ਪੈਣੀ ਜ਼ਰੂਰੀ ਆ।
ਧੁੱਪ ਪੈਣੀ ਜ਼ਰੂਰੀ ਸੀ।
ਹਾਂਜੀ।
ਸੋ ਧੁੱਪ ਦਾ ਤੁਸੀਂ ਵੀ ਨਜ਼ਾਰਾ ਲੈ ਰਹੇ ਹੋ?
ਹਾਂ ਜੀ, ਮੈਂ ਪਟਿਆਲੇ ਤੋਂ ਆਇਆ ਸਪੈਸ਼ਲ ਧੁੱਪ ਦਾ ਨਜ਼ਾਰਾ ਲੈਣ ਲਈ।
ਉਹ ਵੀ ਦੱਸ ਦੇ ਇੱਕ ਸੌ ਵੀਹ ਵਾਲਾ।
ਹਾਂ ਹਾਂ, ਪਰ ਇੱਥੇ ਮੈਂ ਦੇਖਿਆ ਸੁਖਨਾ ਝੀਲ ਤੇ ਬੜੀ ਸਸਤੀ ਮਾਰਕੀਟ ਆ ਜੀ।
ਹੂੰ
ਅਸੀਂ ਚਾਹ ਪੀ ਕੇ ਆਏ ਹਾਂ ਹੁਣ, ਇੱਕ ਸੌ ਪੰਜ ਰੁਪਏ ਦਾ ਇੱਕ ਕੱਪ ਲਾਇਆ ਉਹਨੇ, ਤੇ ਮੈਂ ਜ਼ਿੰਦਗੀ ਦੀ ਸਭ ਤੋਂ ਮਹਿੰਗੀ ਚਾਹ ਪੀਤੀ ਹੈ ਅੱਜ।
ਹੂੰ
ਤੇ ਆਹ ਧੁੱਪ ਵੀ ਰੱਬ ਨੇ ਸ਼ਾਇਦ ਤਾਂ ਹੀ ਕੱਢਤੀ।
ਤਾਂ ਹੀ ਧੁੱਪ ਦਾ ਕਰ ਲਿਆ।
ਹਾਂ, ਪਰ
ਪਟਿਆਲੇ ਨਾਲੋਂ ਤਾਂ ਪਟਿਆਲੇ ਨਾਲੋਂ ਤਾਂ ਫਰਕ ਹੈ, ਪਟਿਆਲੇ ਤਾਂ ਧੁੱਪ ਦਿਖੀ ਨਹੀਂ ਹੋਣੀ ਇੰਨੇ ਦਿਨ ਦੀ, ਕਿ ਦਿਖਦੀ ਨਹੀਂ ਹੈ।
ਹਾਂ, ਪਟਿਆਲੇ ਤੋਂ ਕਈ ਦਿਨ ਦੀ ਨਹੀਂ ਦਿਖੀ ਧੁੱਪ। ਅੱਜ ਮੈਨੂੰ ਕੋਈ ਸੈਕਟਰੀਏਟ ਕੰਮ ਤਾਂ ਤਾਂ ਕੰਮ ਕਰਕੇ ਅਸੀਂ ਇੱਧਰ ਆ ਗਏ ਤੇ ਧੁੱਪ ਦਾ ਨਜ਼ਾਰਾ ਲੈ ਰਹੇ ਜੀ।
ਹੂੰ ਤੇ ਇੱਥੇ ਧੁੱਪ ਦਾ ਨਜ਼ਾਰਾ ਲੈ ਰਹੇ ਹੋ ਲੇਕ ਤੇ,
ਇੱਕ ਸੌ ਪੰਜ ਦੀ ਜਿਹੜੀ ਚਾਹ ਹੈ ਨਾ, ਇਹ ਥੋੜੀ ਜਿਹੀ ਥੋੜੀ।
ਉਹਦੀ ਵੀ ਗਰਮੀ ਵੀ ਹੈ। ਸੋ ਬਿਲਕੁਲ ਗਰਮੀ ਜਿਹੜੀ ਹੈ ਧੁੱਪ ਦੇ ਨਾਲ ਨਾਲ ਨਾਲੇ ਜਿਹੜਾ ਮੌਸਮ ਦੀ ਗਰਮੀ ਵੀ ਆ। ਸੋ ਤਸਵੀਰਾਂ ਇਸ ਸਮੇਂ ਜਿਹੜੇ ਆ ਲੋਕਾਂ ਨਾਲ ਚਰਚਾ ਕਰਨ ਦੀਆਂ ਦਿਖਾ ਰਹੇ ਆ। ਥੋੜਾ ਮੌਸਮ ਬਦਲਣ ਨਾਲ ਲੋਕ ਇੰਜੋਏ ਕਰਦੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਇੱਥੇ ਲੇਕ ਦੇ ਉੱਤੇ। ਸੋ ਤਸਵੀਰਾਂ ਲੇਕ ਦੀਆਂ ਨੇ। ਬੇਸ਼ੱਕ ਠੰਡ ਪੰਜਾਬ 'ਚ ਜਿਹੜੀ ਹੈ ਉਹ ਇਸੇ ਤਰ੍ਹਾਂ ਬਣੀ ਹੋਈ ਆ, ਠੰਡ ਇਸ ਤਰ੍ਹਾਂ ਆ, ਧੁੱਪ ਬੜੀ ਮੁਸ਼ਕਿਲ ਨਾਲ ਜਿਹੜੀ ਉਹ ਨਜ਼ਰ ਆ ਰਹੀ ਆ, ਪਰ ਇੱਥੇ ਲੋਕ ਇਸ ਦਾ ਨਜ਼ਾਰਾ ਲੈਂਦੇ ਜ਼ਰੂਰ ਨਜ਼ਰ ਆ ਰਹੇ ਨੇ। ਸੋ ਇਹ Sukhna Lake ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਕ ਇੱਕ ਕਰਕੇ ਜਿਹੜੇ ਨੇ ਇੱਥੇ ਲੋਕ ਨੇ ਜਿਹੜੇ ਉਹ Sukhna Lake ਦਾ ਨਜ਼ਾਰਾ ਲੈ ਰਹੇ ਨੇ। ਕੀ ਮੌਸਮ ਬਾਰੇ ਜਿਹੜਾ ਬਦਲਿਆ,
ਨੋਰਮਲ ਆ ਬਈ, ਮੌਸਮ ਤਾਂ ਠੀਕ ਆ।
ਧੁੱਪ ਅੱਜ ਨਿਕਲ ਗਈ, ਧੁੱਪ ਦਿਖ ਰਹੀ ਆ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਤਾਂ ਬਈ ਬਾਹਰੋਂ ਬਰੈਂਪਟਨ ਤੋਂ ਆਇਆ ਸੀਗੇ।
ਹੂੰ ਸੋ ਕਿਵੇਂ ਲੱਗ ਰਿਹਾ ਫਿਰ ਪੰਜਾਬ ਦਾ ਮੌਸਮ?
ਹਾਂਜੀ। ਗੁੱਡ ਹੈ ਜੀ, ਉੱਥੇ ਨਾਲੋਂ ਤਾਂ ਬਹੁਤ ਵਧੀਆ।
ਹੂੰ
ਸਨੋ ਸਨੋ ਪੈ ਰਹੀ ਹੈ ਇੱਥੇ ਤਾਂ ਵਧੀਆ।
ਇੱਥੇ ਵਧੀਆ ਲੱਗ ਰਿਹਾ।
ਇੱਥੇ ਧੁੰਦ ਹੀ ਆ, ਧੁੱਪ ਨਿਕਲੀ ਵੀ ਆ।
ਹੂੰ
ਉੱਥੇ ਤਾਂ ਇੰਨਾ ਮਤਲਬ।
ਯਾਨੀ ਕਿ ਧੁੰਦ ਨੂੰ ਅੱਜ ਮਾਣ, ਧੁੱਪ ਨੂੰ ਮਾਣ ਰਹੇ ਹੋ ਯਾਨੀ ਕਿ ਅੱਜ।
ਹਾਂ, ਧੁੱਪ ਵਧੀਆ ਜੀ।
ਧੁੱਪ ਵਧੀਆ, ਗੁੱਡ।
Thank you. ਤੇ ਅ, ਲਗਾਤਾਰ ਅ, ਬਹੁਤ ਸਾਰੇ ਜਿਹੜੇ ਨੇ, ਕਹਿ ਸਕਦੇ ਹਾਂ ਕਿ ਬਾਹਰਲੇ ਲੋਕ ਨੇ ਜਿਹੜੇ ਵੱਖ-ਵੱਖ ਸਟੇਟ ਤੋਂ, ਵੱਖ-ਵੱਖ ਏਰੀਏ ਤੋਂ ਤੇ ਅ, ਵੱਖ-ਵੱਖ ਜਿਹੜੀ ਜਗ੍ਹਾ ਤੋਂ ਉਹ ਇੱਥੇ ਅ, ਪੰਜਾਬ 'ਚ ਜਿਹੜੇ ਨੇ ਅ, ਅ, ਇੱਥੇ Chandigarh ਪਹੁੰਚਦੇ ਨੇ, Chandigarh ਦੇ ਜਿਹੜਾ ਇੰਜੋਏ ਕਰਦੇ ਨੇ ਇਸ ਮੌਸਮ ਨੂੰ। ਤੇ ਤੁਸੀਂ ਇਹ ਅ, ਜਿਹੜਾ ਸਾਰਾ ਹੀ ਅੱਜ ਲਾਈਵ ਤਸਵੀਰਾਂ ਨੇ ਜਿਹੜੀਆਂ ਇੱਥੇ ਲੇਕ ਦੀਆਂ ਜਿਹੜੀਆਂ ਦੇਖ ਰਹੇ ਹੋ, ਤਸਵੀਰਾਂ ਤੁਸੀਂ ਅ, ਦੇਖਦਿਆਂ ਹੋਇਆਂ ਇਸ ਮੌਸਮ ਦਾ ਆਨੰਦ ਵੀ ਮਾਣ ਰਹੇ ਹੋਵੋਗੇ, ਕਿਉਂਕਿ ਰਾਹਤ ਨਜ਼ਰ ਆ ਰਹੀ ਆ ਲੋਕਾਂ 'ਚ, ਥੋੜੀ ਚਹਿਲ ਪਹਿਲ ਨਜ਼ਰ ਆ ਰਹੀ ਆ, ਇੰਜੋਏ ਕਰਦੇ ਲੋਕ ਨਜ਼ਰ ਆ ਰਹੇ ਆ। ਤੇ ਅ, Sukhna Lake ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਨੇ। ਮੌਸਮ ਬੇਸ਼ੱਕ ਪੰਜਾਬ ਦੇ ਨਾਲੋਂ Chandigarh 'ਚ ਬਦਲਿਆ, ਪਰ ਪੰਜਾਬ 'ਚ ਹੋਰ ਸੀ। ਮੌਸਮ ਬਾਰੇ ਕਿਆ ਕਹੋਗੇ ਜਦ ਮੌਸਮ ਬਦਲਿਆ?
बढ़िया है मौसम।
हम्म धूप का कुछ फायदा नजर आ रहा है आज?
धूप का हाँ, हल्की हल्की धूप है।
हल्की धूप है, तो ठंड के बारे में क्या कहोगे?
हाँ, ठंड तो कुछ ज़्यादा हो रही है यहाँ पर।
ਹੂੰ ਸੋ ਕੁਝ ਹੋਰ ਜਿਹੜੇ ਅ, ਲੋਕ ਨੇ ਉਹਨਾਂ ਨਾਲ ਵੀ ਚਰਚਾ ਕਰਦੇ ਆ, ਗੱਲ ਕਰਦੇ ਆ ਇਸ ਮੌਸਮ ਨੂੰ ਲੈ ਕੇ। ਅ, ਬਦਲਦੇ ਅ, ਜਿਹੜਾ ਮੌਸਮ ਹੈ, ਧੁੱਪ ਕਰਕੇ ਥੋੜਾ ਜਿਹਾ ਫਰਕ ਪਿਆ ਆ, ਉਹਨੂੰ ਲੈ ਕੇ ਗੱਲ ਕਰਦੇ ਆ। ਇੰਜੋਏ ਕਰਦੇ ਪਰਿਵਾਰ ਜਿਹੜੇ ਨਜ਼ਰ ਆ ਰਹੇ ਆ। ਮੈਡਮ, ਮੌਸਮ ਨੂੰ ਲੈ ਕੇ ਕਿਆ ਕਹੋਗੇ? ਮੌਸਮ ਨੂੰ ਲੈ ਕੇ ਥੋੜੇ ਲੋਕ ਨੇ ਜਿਹੜੇ ਉਹ ਇੰਜੋਏ ਕਰਦੇ ਨਜ਼ਰ ਆ ਰਹੇ ਨੇ। ਇੱਥੇ Sukhna Lake ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਮੌਸਮ ਬਦਲਿਆ ਹੈ, ਥੋੜਾ ਜਿਹਾ ਅ, ਰਾਹਤ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ ਲੋਕਾਂ ਨੂੰ ਇਸ ਤੋਂ। ਸੋ ਇਸ ਸਮੇਂ ਅਸੀਂ ਅ, Sukhna Lake ਅ, Chandigarh ਤੇ ਮੌਜੂਦ ਹਾਂ, ਜਿੱਥੇ ਦੇ ਨਜ਼ਾਰੇ ਤੁਸੀਂ ਦੇਖ ਰਹੇ ਹੋ, ਜਿੱਥੇ ਲੋਕ ਅ, ਧੁੱਪ ਦਾ ਮਜ਼ਾ ਲੈ ਰਹੇ ਆ, ਥੋੜਾ ਇੰਜੋਏ ਕਰਦੇ ਨਜ਼ਰ ਆ ਰਹੇ ਨੇ, ਆਪੋ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰਦੇ ਨਜ਼ਰ ਆ ਰਹੇ ਨੇ। ਇਹ ਸਮਾਂ ਹੈ, ਇਹ ਅ, ਤਸਵੀਰਾਂ ਨੇ ਜਿਹੜੀਆਂ ਇੱਥੇ ਤੁਸੀਂ ਦੇਖ ਰਹੇ ਹੋ Chandigarh Sukhna Lake ਦੀਆਂ। ਥੋੜੀ ਰਾਹਤ ਹੈ, ਸਮੇਂ ਦੀ ਥੋੜੀ ਜਿਹੀ ਰਾਹਤ ਹੈ, ਪਰ ਜ਼ਿਆਦਾ ਅ, ਦੇਰ ਦੀ ਰਾਹਤ ਨਹੀਂ ਹੈ, ਕਿਉਂਕਿ ਅ, ਆਲੇ ਦੁਆਲੇ ਜੇ ਥੋੜ੍ਹਾ ਜਿਹਾ ਤੁਹਾਨੂੰ ਕੈਮਰੇ ਦਾ ਹੋਰ ਜਿਹੜਾ ਲੈਂਸ ਖੋਲ੍ਹ ਕੇ ਦਿਖਾਈਏ ਤਾਂ ਦੂਰ ਤੱਕ ਜਿਹੜਾ ਆ ਧੁੰਦ ਨਜ਼ਰ ਆ ਰਹੀ ਹੈ, ਪਰ ਕੇਵਲ ਨਜ਼ਦੀਕ ਹੀ ਜਿਹੜਾ ਆ ਇੱਥੇ ਥੋੜ੍ਹਾ ਮੌਸਮ ਬਦਲਿਆ ਹੋਇਆ। ਕਿੰਨੇ ਦਿਨ ਤੋਂ ਜਿਹੜਾ ਅ, Chandigarh ਦੇ ਵਿੱਚ ਵੀ ਜਿਹੜਾ ਮੌਸਮ ਉਹ ਠੰਡਾ ਹੋ ਰਿਹਾ ਸੀ, ਸੂਰਜ ਦੇਖਣ ਨੂੰ ਜਿਹੜਾ ਨਹੀਂ ਨਸੀਬ ਹੋ ਰਿਹਾ ਸੀ, ਬਹੁਤ ਘੱਟ ਜੇ ਧੁੱਪ ਧੁੱਪ ਨਿਕਲ ਰਹੀ ਸੀ ਤਾਂ ਵੀ ਮੱਧਮ ਨਜ਼ਰ ਆ ਰਹੀ ਸੀ। ਪਰ ਹੁਣ ਜਿਹੜੀ ਅੱਜ ਦੀ ਧੁੱਪ ਜ਼ਰੂਰ ਆ, ਪਰ ਅੱਜ ਵੀ ਹਵਾ ਦੇ ਵਿੱਚ ਓਨੀ ਓ ਠੰਡਕ ਹੈਗੀ ਆ।
ਕਿਤੇ ਗਰਮੀ ਨਜ਼ਰ ਨਹੀਂ ਆ ਰਹੀ, ਉਨੀ ਉਹ ਠੰਡਕ ਨਜ਼ਰ ਆ ਰਹੀ ਹੈ। ਕੇਵਲ ਜਿਹੜੀ ਧੁੱਪ ਹੈ ਉਹ ਮਹਿਸੂਸ ਕੀਤੀ ਜਾ ਸਕਦੀ ਆ, ਪਰ ਠੰਡ ਤੋਂ ਰਾਹਤ ਜਿਹੜੀ ਜੇ ਗੱਲ ਕੀਤੀ ਜਾਵੇ, ਰਾਹਤ ਨਹੀਂ ਕਿਤੇ ਮਿਲ ਰਹੀ ਹੈਗੀ। ਸੋ ਜਿੰਨੀ ਕੁ ਧੁੱਪ ਹੈ ਉਸ ਨੂੰ ਜਿਹੜਾ ਮਾਣਦੇ ਲੋਕ ਨਜ਼ਰ ਆ ਰਹੇ ਨੇ, ਇੰਜੋਏ ਕਰਦੇ ਇਸ ਧੁੱਪ ਦੇ ਲੋਕ ਨਜ਼ਰ ਆ ਰਹੇ ਨੇ। ਥੋੜ੍ਹਾ ਸਮਾਂ ਜਿਹੜਾ ਆ ਇਸ ਧੁੱਪ ਦਾ ਉਹ ਬਤੀਤ ਕਰਦੇ ਲੇਕ ਦੇ ਉੱਤੇ ਲੋਕ ਨਜ਼ਰ ਆ ਰਹੇ ਨੇ। ਹਾਲਾਂਕਿ ਜੇ ਜ਼ਿਆਦਾ ਜਿਹੜੀ ਸਵੇਰ ਵੇਲੇ ਜਿਵੇਂ ਧੁੰਦ ਸੀ ਜਾਂ ਠੰਡ ਸੀ ਤਾਂ ਬਹੁਤ ਘੱਟ ਜਿਹੜੇ ਸੈਲਾਨੀ ਇੱਥੇ ਨਜ਼ਰ ਆਏ, ਪਰ ਹੁਣ ਜਿਵੇਂ ਮੌਸਮ ਬਦਲ ਰਿਹਾ ਤਾਂ ਸੈਲਾਨੀ ਬ- ਜਿਹੜੇ ਨੇ ਜ਼ਿਆਦਾ ਚਹਿਕ ਪਹਿਕ 'ਤੇ ਨਜ਼ਰ ਆ ਰਹੇ ਨੇ, ਜ਼ਿਆਦਾ ਚਹਿਲ ਪਹਿਲ ਵੱਧ ਰਹੀ ਹੈ ਤੇ ਇਸ ਧੁੱਪ, ਜਿੰਨੀ ਕੁ ਧੁੱਪ ਨਜ਼ਰ ਆ ਰਹੀ ਹੈ ਉਸ ਦਾ ਇੰਜੋਏ ਕਰਦੇ ਵੀ ਨਜ਼ਰ ਆ ਰਹੇ ਨੇ। ਸੋ ਤਸਵੀਰਾਂ Sukhna Lake Chandigarh ਦੀਆਂ ਜਿਹੜੀਆਂ ਤੁਸੀਂ ਇਸ ਸਮੇਂ ਮਾਣ ਰਹੇ ਹੋ। ਠੰਡ ਵਧਣ ਨਾਲ ਕਈ ਜਿਹੜੇ ਨੇ ਇੱਥੇ ਜਿਵੇਂ ਅਸੀਂ ਚਰਚਾ ਕਰ ਰਹੇ ਕਈਆਂ ਦਾ ਕਹਿਣਾ ਕਿ ਬਿਮਾਰੀਆਂ ਵੀ ਵੱਧਦੀਆਂ, ਨੁਕਸਾਨ ਵੀ ਹੁੰਦਾ ਹੈ, ਪਰ ਅਕਸਰ ਜਿਹੜੀ ਆ ਸੁੱਕੀ ਠੰਡ ਆ ਉਹ ਖਰਾਬ ਵੀ ਕਰਦੀ ਆ। ਹਾਲਾਂਕਿ ਹਜੇ ਉਮੀਦ ਆ ਕਿ ਜਿਹੜੀ ਬਰਸਾਤ ਜਦ ਹੋਊਗੀ ਤਾਂ ਥੋੜ੍ਹਾ ਕੋਹਰਾ ਵੀ ਜਿਹੜਾ ਸਾਫ਼ ਹੋਊਗਾ, ਥੋੜ੍ਹੀ ਧੁੰਦ ਘਟੂਗੀ, ਪਰ ਇਸੇ ਬਰਸਾਤ ਤੋਂ ਬਾਅਦ ਫੇਰ ਜਿਹੜਾ ਆ ਉਹ ਮੌਸਮ ਬਦਲ ਸਕਦਾ, ਫੇਰ ਜਿਹੜੀ ਆ ਰਾਹਤ ਜਿਹੜੀ ਉਹ ਨਹੀਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਨਾਲ ਨਾਲ ਲੋਕ ਰਾਹਤ ਦੇ ਲੈਂਦੇ ਵੀ ਨਜ਼ਰ ਆ ਰਹੇ ਨੇ, ਪਰ ਇਹ ਜਿਹੜੀ ਰਾਹਤ ਆ ਜ਼ਿਆਦਾ ਦੇਰ ਦੀ ਰਾਹਤ ਨਹੀਂ ਹੈ, ਕਿਉਂਕਿ ਆਲੇ ਦੁਆਲੇ ਫਿਰ ਓਨਾ ਹੀ ਕੋਹਰਾ ਜਿਹੜਾ ਨਜ਼ਰ ਆ ਰਿਹਾ। ਦੂਰ ਤੱਕ ਪਹਾੜੀਆਂ ਜਿਹੜੀਆਂ ਨੇ ਨਜ਼ਦੀਕ, ਉਹਨਾਂ 'ਚ ਉਹੀ ਤਰ੍ਹਾਂ ਮੌਸਮ ਜਿਹੜਾ ਉਹ ਨਜ਼ਰ ਆ ਰਿਹਾ ਹੈ।